ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਅਪਡੇਟਸ ਤੇ। ਵੈਸਟਜੈਟ ਦੀਆਂ ਤੰਗ ਇਕਨੋਮੀ ਸੀਟਾਂ ਕਾਰਨ ਲੰਬੇ ਯਾਤਰੀਆਂ ਨੂੰ ਬੈਠਣ ਵਿੱਚ ਮੁਸ਼ਕਲ, ਜੋੜੇ ਨੇ ਡਾਕਟਰੀ ਨੋਟ ਮੰਗਿਆ, ਏਅਰਲਾਈਨ ਨੇ ਸੀਟ ਸਮੀਖਿਆ ਤੇਜ਼ ਕਰਨ ਦਾ ਐਲਾਨ ਕੀਤਾ। ਭਾਰਤ ਦੇ ਕੈਨੇਡਾ ਹਾਈ ਕਮਿਸ਼ਨ ਨੇ ਕਿਹਾ, 40 ਸਾਲਾਂ ਤੋਂ ਅੱਤਵਾਦ ਬਾਰੇ ਚੇਤਾਵਨੀ ਦਿੱਤੀ ਗਈ, ਪਰ ਕੈਨੇਡਾ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਕੈਨੇਡਾ ਨੇ ਭਾਰਤ ਤੋਂ $20 ਮਿਲੀਅਨ ਦੇ ਸੋਨੇ ਦੀ ਵੱਡੀ ਚੋਰੀ ਦੇ ਮੁੱਖ ਦੋਸ਼ੀ ਨੂੰ ਕਾਨੂੰਨੀ ਕਾਰਵਾਈ ਲਈ ਵਾਪਸ ਭੇਜਣ ਦੀ ਮੰਗ ਕੀਤੀ ਹੈ। ਦੋਹਾਂ ਦੇਸ਼ਾਂ ਵਿਚਕਾਰ ਮਾਮਲੇ ਤੇ ਗੰਭੀਰ ਗੱਲਬਾਤ ਜਾਰੀ। GTA ਵਿੱਚ ਸੀਜ਼ਨ ਦੀ ਸਭ ਤੋਂ ਵੱਡੀ ਬਰਫ਼ਬਾਰੀ, 20 ਸੈਂਟੀਮੀਟਰ ਤੋਂ ਵੱਧ ਬਰਫ਼ ਪੈਣ ਦੀ ਸੰਭਾਵਨਾ, ਸਕੂਲ ਅਤੇ ਬੱਸਾਂ ਬੰਦ। ਹੁਣ ਖਬਰਾਂ ਵਿਸਥਾਰ ਨਾਲ। ਕੈਨੇਡਾ ਦੇ ਏਅਰਲਾਈਨ ਵੈਸਟਜੈਟ ਨੇ ਆਪਣੀਆਂ ਜ਼ਿਆਦਾ ਲੋਕਾਂ ਵਾਲੀਆਂ ਅਤੇ ਕਮਰੇ ਘੱਟ ਵਾਲੀਆਂ ਇਕਨੋਮੀ ਸੀਟਾਂ ਬਾਰੇ ਕੀਤਾ ਗਿਆ ਸੀਟ ਬਦਲਾਅ ਦਾ ਸਮੀਖਿਆ ਕੰਮ ਤੇਜ਼ ਕਰ ਦਿੱਤਾ ਹੈ। ਇੱਕ ਜੋੜਾ ਕਹਿੰਦਾ ਕਿ ਉਹਨਾਂ ਨੂੰ ਇਹ ਸੀਟਾਂ ਬਹੁਤ ਸਖਤ ਅਤੇ ਥੋੜ੍ਹੀ ਜਗ੍ਹਾ ਵਾਲੀਆਂ ਲੱਗੀਆਂ ਅਤੇ ਉਹਨਾਂ ਦੀਆਂ ਤੁਹਾਡੇ ਤੋਂ ਉੱਚੇ ਸਰੀਰ ਵਾਲੇ ਸਾਥੀ ਲਈ ਡਾਕਟਰ ਦਾ ਨੋਟ ਲੈਣਾ ਪੈ ਗਿਆ ਤਾਂ ਜੋ ਉਹਨਾਂ ਨੂੰ ਸਮਝਾਇਆ ਜਾ ਸਕੇ ਕਿ ਉਹ ਉੱਚੇ ਹਨ। ਪਰ ਏਅਰਲਾਈਨ ਨੇ ਕਿਹਾ ਕਿ ਸਧਾਰਨ ਤੌਰ ਤੇ ਇਹੋ ਜਿਹਾ ਨੋਟ ਕਾਫੀ ਨਹੀਂ ਸੀ ਅਤੇ ਹੋਰ ਦਸਤਾਵੇਜ਼ ਵੀ ਲੋੜੀਂਦਾ ਸਨ। ਕੈਨੇਡਾ ਦੀ ਪ੍ਰਸਿੱਧ ਏਅਰਲਾਈਨ ਵੈਸਟਜੈਟ ਨੇ ਹਾਲ ਹੀ ਵਿੱਚ ਆਪਣੀਆਂ ਇਕਨੋਮੀ ਸੀਟਾਂ ਬਾਰੇ ਇੱਕ ਮਹੱਤਵਪੂਰਨ ਫੈਸਲਾ ਲਿਆ। ਏਅਰਲਾਈਨ ਨੇ ਆਪਣੇ ਬੋਇੰਗ ਜਹਾਜ਼ਾਂ ਵਿੱਚ ਸੀਟਾਂ ਦੀ ਡਿਜ਼ਾਈਨਿੰਗ ਬਦਲੀ ਹੈ, ਜਿਸ ਨਾਲ ਲੈਗਰੂਮ ਜਾਂ ਪੈਰਾਂ ਲਈ ਜਗ੍ਹਾ ਕਾਫੀ ਘੱਟ ਹੋ ਗਈ ਹੈ। ਇਸ ਕਾਰਨ ਬਹੁਤ ਸਾਰੇ ਯਾਤਰੀਆਂ ਨੂੰ ਬੈਠਣ ਵਿੱਚ ਮੁਸ਼ਕਲਾਂ ਆ ਰਹੀਆਂ ਹਨ। ਇਸ ਘਟਨਾ ਨੂੰ ਹੋਰ ਧਿਆਨ ਖਿੱਚਣ ਵਾਲਾ ਬਣਾਉਣ ਲਈ ਇੱਕ ਜੋੜਾ, ਜਿਸ ਵਿੱਚ ਇੱਕ ਸਾਥੀ ਬਹੁਤ ਲੰਬਾ ਹੈ, ਉਹਨਾਂ ਨੇ ਆਪਣੇ ਸਹੂਲਤ ਲਈ ਡਾਕਟਰ ਦਾ ਨੋਟ ਲੈਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਵਿੱਚ ਸਾਥੀ ਦੀ ਉਚਾਈ ਦਰਸਾਉਂਦੀ ਹੈ ਕਿ ਉਮੀਦ ਸੀ ਕਿ ਇਹ ਨੋਟ ਏਅਰਲਾਈਨ ਨੂੰ ਸਮਝਾਉਣ ਲਈ ਕਾਫੀ ਹੋਵੇਗਾ ਕਿ ਸਾਥੀ ਨੂੰ ਤੰਗ ਸੀਟ ਵਿੱਚ ਬੈਠਣਾ ਮੁਸ਼ਕਲ ਹੈ। ਪਰ ਜਦੋਂ ਜੋੜੇ ਨੇ ਨੋਟ ਦਿਖਾਇਆ, ਵੈਸਟਜੈਟ ਨੇ ਕਿਹਾ ਕਿ ਸਿਰਫ ਇੱਕ ਸਧਾਰਨ ਨੋਟ ਹੀ ਕਾਫੀ ਨਹੀਂ ਹੈ। ਏਅਰਲਾਈਨ ਨੇ ਮੰਗ ਕੀਤੀ ਕਿ ਇੱਕ ਵਿਸ਼ੇਸ਼ ਡਾਕਟਰੀ ਫਾਰਮ ਭਰਵਾਇਆ ਜਾਵੇ, ਜਿਸ ਵਿੱਚ ਯਾਤਰੀ ਦੀ ਸਰੀਰਕ ਹਾਲਤ, ਉਚਾਈ ਨਾਲ ਸੰਬੰਧਿਤ ਵਿਸਤਾਰ ਹੋਵੇ ਅਤੇ ਡਾਕਟਰ ਨੇ ਇਸ ਫਾਰਮ ਨੂੰ ਭਰਨਾ ਥੋੜ੍ਹਾ ਜਟਿਲ ਅਤੇ ਬੇਕਾਰ ਮੰਨਿਆ, ਜਿਸ ਕਾਰਨ ਜੋੜੇ ਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਇਹ ਘਟਨਾ ਲੋਕਾਂ ਵਿੱਚ ਤੇਜ਼ੀ ਨਾਲ ਚਰਚਾ ਦਾ ਵਿਸ਼ਾ ਬਣ ਗਈ ਹੈ। ਸੋਸ਼ਲ ਮੀਡੀਆ ਤੇ ਯਾਤਰੀਆਂ ਨੇ ਆਪਣੀ ਸ਼ਿਕਾਇਤਾਂ ਸਾਂਝੀਆਂ ਕੀਤੀਆਂ ਹਨ। ਕਈ ਲੋਕ ਕਹਿੰਦੇ ਹਨ ਕਿ ਇਕਨੋਮੀ ਸੀਟਾਂ ਬਹੁਤ ਤੰਗ ਹਨ ਅਤੇ ਲੰਬੇ ਯਾਤਰੀਆਂ ਲਈ ਬੈਠਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਕਈਆਂ ਦਾ ਇਹ ਵੀ ਮੰਨਣਾ ਹੈ ਕਿ ਇਹ ਸਿਰਫ ਅਸੁਖਦਾਈ ਨਹੀਂ, ਬਲਕਿ ਸੁਰੱਖਿਆ ਲਈ ਵੀ ਖਤਰਾ ਪੈਦਾ ਕਰ ਸਕਦਾ ਹੈ, ਖਾਸ ਕਰਕੇ ਕਿਸੇ ਐਮਰਜੈਂਸੀ ਦੇ ਸਮੇਂ ਵਿੱਚ। ਵੈਸਟਜੈਟ ਨੇ ਇਸ ਘਟਨਾ ਤੋਂ ਸਿੱਖ ਲੈ ਕੇ ਆਪਣੀਆਂ ਸੀਟਾਂ ਦੀ ਸਮੀਖਿਆ ਤੇਜ਼ ਕਰ ਦਿੱਤੀ ਹੈ। ਇਹ ਕੰਮ ਪਹਿਲਾਂ ਥੋੜ੍ਹਾ ਸਮਾਂ ਲੈਂਦਾ ਸੀ, ਪਰ ਹੁਣ ਏਅਰਲਾਈਨ ਇਸ ਨੂੰ ਜਲਦੀ ਦੇਖ ਰਹੀ ਹੈ ਕਿ ਕਿਹੜਾ ਫੈਸਲਾ ਯਾਤਰੀਆਂ ਲਈ ਆਰਾਮਦਾਇਕ ਅਤੇ ਸੁਰੱਖਿਅਤ ਹੋਵੇਗਾ। ਏਅਰਲਾਈਨ ਨੇ ਕਿਹਾ ਹੈ ਕਿ ਉਹ ਯਾਤਰੀਆਂ ਦੀ ਸਹੂਲਤ ਅਤੇ ਸੁੱਖ ਸੁਵਿਧਾ ਨੂੰ ਧਿਆਨ ਵਿੱਚ ਰੱਖ ਕੇ ਆਪਣੀਆਂ ਨੀਤੀਆਂ ਵਿੱਚ ਬਦਲਾਅ ਕਰ ਰਹੀ ਹੈ। ਇਸ ਘਟਨਾ ਨੇ ਦਿਖਾਇਆ ਹੈ ਕਿ ਜਦੋਂ ਸੀਟਾਂ ਬਹੁਤ ਘੱਟ ਹੁੰਦੀਆਂ ਹਨ, ਤਾਂ ਸਧਾਰਨ ਡਾਕਟਰੀ ਨੋਟ ਵੀ ਕਈ ਵਾਰੀ ਯਾਤਰੀ ਦੀ ਸਹੂਲਤ ਲਈ ਕਾਫੀ ਨਹੀਂ ਹੁੰਦਾ। ਯਾਤਰੀਆਂ ਨੂੰ ਬੈਠਣ ਅਤੇ ਲੰਬੀ ਯਾਤਰਾ ਦੌਰਾਨ ਆਰਾਮਦਾਇਕ ਬਣਾਉਣ ਲਈ ਏਅਰਲਾਈਨ ਨੇ ਹੁਣ ਹੋਰ ਪ੍ਰਯਾਸ ਸ਼ੁਰੂ ਕੀਤੇ ਹਨ। ਲੋਕਾਂ ਦੀ ਸ਼ਿਕਾਇਤਾਂ ਅਤੇ ਸਮਾਜਿਕ ਮੀਡੀਆ ਦੀਆਂ ਟਿੱਪਣੀਆਂ ਦੇ ਬਾਅਦ ਇਹ ਪਰਿਵਰਤਨ ਸ਼ੁਰੂ ਹੋ ਗਏ ਹਨ। ਇਸ ਤੋਂ ਸਿੱਖਣ ਵਾਲੀ ਗੱਲ ਤਾਂ ਇਹ ਹੈ ਕਿ ਏਅਰਲਾਈਨ ਸਿਰਫ ਜਹਾਜ਼ ਚਲਾਉਣ ਲਈ ਹੀ ਨਹੀਂ, ਸਗੋਂ ਯਾਤਰੀਆਂ ਦੀ ਸੁੱਖ ਸੁਵਿਧਾ, ਆਰਾਮ ਅਤੇ ਸੁਰੱਖਿਆ ਲਈ ਵੀ ਕੰਮ ਕਰ ਰਹੀ ਹੈ। ਜੋੜੇ ਦੀ ਇਹ ਘਟਨਾ ਇਸ ਗੱਲ ਤੋਂ ਸਪਸ਼ਟ ਕਰਦੀ ਹੈ ਕਿ ਛੋਟੀਆਂ ਤਬਦੀਲੀਆਂ ਵੀ ਯਾਤਰੀਆਂ ਲਈ ਵੱਡਾ ਅਸਰ ਪਾ ਸਕਦੀਆਂ ਹਨ। ਹੁਣ ਵੈਸਟਜੈਟ ਦੇ ਯਾਤਰੀ ਆਸ ਕਰਦੇ ਹਨ ਕਿ ਉਹਨਾਂ ਲਈ ਬੈਠਣ ਵਿੱਚ ਬਹੁਤ ਜਹਾਜ਼ ਸੁਖਦਾਈ ਹੋਵੇਗਾ, ਕੋਈ ਵੀ ਵਿਸ਼ੇਸ਼ ਸਹੂਲਤ ਲੈਣ ਲਈ ਬਹੁਤ ਜਟਿਲ ਪ੍ਰਕਿਰਿਆ ਤੋਂ ਗੁਜ਼ਰਨਾ ਨਹੀਂ ਪਵੇਗਾ।
ਭਾਰਤ ਦੇ ਕੈਨੇਡਾ ਵਿਖੇ ਹਾਈ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਕੈਨੇਡਾ ਦੀ ਸਰਕਾਰ ਉੱਤੇ ਸਖਤ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਭਾਰਤ ਨੇ ਪਿਛਲੇ 40 ਸਾਲਾਂ ਤੋਂ ਕੈਨੇਡਾ 'ਚ ਹੋ ਰਹੇ ਟੈਰਰਿਜ਼ਮ ਬਾਰੇ ਚੇਤਾਵਨੀ ਦਿੱਤੀ ਹੈ ਅਤੇ ਇੱਥੇ ਕੁਝ ਵੀ ਪ੍ਰਭਾਵਸ਼ਾਲੀ ਤਰੀਕੇ ਨਾਲ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਭਾਰਤ ਨੇ ਕੈਨੇਡਾ ਨੂੰ ਇਹ ਵੀ ਦੱਸਿਆ ਕਿ ਮੌਕੇ ਤੇ ਅੱਤਵਾਦੀ ਗਤੀਵਿਧੀਆਂ ਹੋ ਰਹੀਆਂ, ਤਾਂ ਉਸ ਤੇ ਕੋਈ ਵੀ ਗਤੀਵਿਧੀ ਤੇ ਕਾਰਵਾਈ ਨਹੀਂ ਕੀਤੀ ਗਈ ਅਤੇ ਇੱਕ ਵੀ ਵਿਅਕਤੀ ਨੂੰ ਸਜ਼ਾ ਨਹੀਂ ਮਿਲੀ। ਉਹਨਾਂ ਨੇ ਖਾਸ ਤੌਰ ਤੇ 1985 ਦੇ ਏਅਰਲਾਈਨ ਇੰਡੀਆ ਕਨਿਸ਼ਕਾ ਬੰਬ ਦੀ ਬੰਬਬਾਰੀ ਦੇ ਮਾਮਲੇ ਦਾ ਜ਼ਿਕਰ ਕਰਦਿਆਂ, ਜਿਸ 'ਚ 329 ਲੋਕਾਂ ਦੀ ਮੌਤ ਹੋ ਗਈ ਸੀ ਅਤੇ ਅਜੇ ਵੀ ਕੋਈ ਵੀ ਕਾਨੂੰਨੀ ਨਤੀਜਾ ਨਹੀਂ ਨਿਕਲਿਆ।
ਭਾਰਤ ਦੇ ਕੈਨੇਡਾ ਵਿਖੇ ਹਾਈ ਕਮਿਸ਼ਨ ਦਿਨੇਸ਼ ਪਟਨਾਇਕ ਨੇ ਹਾਲ ਹੀ ਵਿੱਚ ਕੈਨੇਡਾ ਸਰਕਾਰ ਤੇ ਸਖਤ ਟਿੱਪਣੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਭਾਰਤ ਨੇ ਪਿਛਲੇ 40 ਸਾਲਾਂ ਤੋਂ ਕੈਨੇਡਾ ਵਿੱਚ ਹੋ ਰਹੇ ਅੱਤਵਾਦੀ ਕਾਰਜਾਂ ਬਾਰੇ ਚੇਤਾਵਨੀ ਦਿੱਤੀ ਸੀ, ਪਰ ਕੈਨੇਡਾ ਨੇ ਇਸ ਦੇ ਖਿਲਾਫ ਕੋਈ ਠੋਸ ਕਾਰਵਾਈ ਨਹੀਂ ਕੀਤੀ। ਦਿਨੇਸ਼ ਪਟਨਾਇਕ ਨੇ ਕਿਹਾ ਹੈ ਕਿ ਭਾਰਤ ਨੇ ਸਮੇਂ-ਸਮੇਂ ਤੇ ਕੈਨੇਡਾ ਨੂੰ ਸੂਚਿਤ ਕੀਤਾ ਕਿ ਕਈ ਅੱਤਵਾਦੀ ਗਤੀਵਿਧੀਆਂ ਇੱਥੇ ਹੋ ਰਹੀਆਂ ਹਨ, ਪਰ ਇਸ ਦੇ ਬਾਵਜੂਦ ਵੀ ਕੋਈ ਪ੍ਰਭਾਵਸ਼ਾਲੀ ਨਤੀਜਾ ਨਹੀਂ ਕੱਢਿਆ ਗਿਆ। ਉਹਨਾਂ ਨੇ ਖਾਸ ਤੌਰ ਤੇ 1985 ਦੀ ਏਅਰ ਇੰਡੀਆ ਕਨਿਸ਼ਕਾ ਬੰਬ ਦੀ ਬੰਬਬਾਰੀ ਦਾ ਜ਼ਿਕਰ ਕੀਤਾ ਹੈ, ਜਿਸ ਵਿੱਚ
329 ਬੇਗੁਨਾਹ ਲੋਕਾਂ ਦੀ ਮੌਤ ਹੋਈ ਸੀ। ਦਿਨੇਸ਼ ਪਟਨਾਇਕ ਨੇ ਕਿਹਾ ਕਿ ਇਸ ਮਾਮਲੇ ਵਿੱਚ ਵੀ Canada ਨੇ ਯਥਾਰਥ ਕਾਰਵਾਈ ਕਰਨ ਵਿੱਚ ਨਾਕਾਮ ਰਿਹਾ ਅਤੇ ਅਜੇ ਤੱਕ ਕੋਈ ਵੀ ਵਿਅਕਤੀ ਨੂੰ ਸਜ਼ਾ ਨਹੀਂ ਮਿਲੀ ਹੈ। ਇਹ ਘਟਨਾ ਇਸ ਗੱਲ ਨੂੰ ਦਰਸਾਉਂਦੀ ਹੈ ਕਿ Canada ਵਿੱਚ ਅੱਤਵਾਦੀ ਗਤੀਵਿਧੀਆਂ ਬਾਰੇ ਜਾਣਕਾਰੀ ਮਿਲਣ ਦੇ ਬਾਵਜੂਦ ਇੱਥੇ ਕਾਨੂੰਨੀ ਕਾਰਵਾਈ ਕਾਫੀ ਅਸਰਦਾਰ ਨਹੀਂ ਰਹੀ। ਉਹਨਾਂ ਨੇ ਕਿਹਾ ਕਿ ਹਾਲ ਹੀ ਵਿੱਚ Canada ਨੇ ਭਾਰਤ ਤੇ ਆਪਣੇ ਦੋਸ਼ ਲਗਾਏ ਹਨ ਕਿ ਭਾਰਤ ਹਰਦੀਪ ਸਿੰਘ ਨਿੱਜਰ ਦੇ ਕਤਲ ਵਿੱਚ ਸ਼ਾਮਲ ਹੈ। ਦਿਨੇਸ਼ ਪਟਨਾਇਕ ਨੇ ਸਪਸ਼ਟ ਕੀਤਾ ਕਿ ਇਹ ਦੋਸ਼ ਬਿਨਾਂ ਕਿਸੇ ਪੱਕੇ ਸਬੂਤ ਦੇ ਲਗਾਏ ਗਏ ਹਨ। ਉਹਨਾਂ ਨੇ ਕਿਹਾ ਕਿ ਭਾਰਤ ਹਰ ਸਮੇਂ ਸਬੂਤਾਂ ਦੇ ਆਧਾਰ ਤੇ ਕਾਰਵਾਈ ਕਰਨ ਲਈ ਤਿਆਰ ਹੈ, ਪਰ ਜਦੋਂ Canada ਨੇ ਆਪਣੇ ਦੋਸ਼ ਲਗਾਏ, ਉਹਨਾਂ ਨੇ ਕੋਈ ਵੀ ਠੋਸ ਸਬੂਤ ਨਹੀਂ ਦਿੱਤਾ। ਉਹਨਾਂ ਨੇ ਇਸ ਤਰ੍ਹਾਂ ਦੋਹਾਂ ਦੇਸ਼ਾਂ ਦੇ ਰਿਸ਼ਤੇ ਦੇ ਵਿੱਚ ਤਣਾਅ ਪੈਦਾ ਕੀਤਾ ਹੈ। ਦਿਨੇਸ਼ ਪਟਨਾਇਕ ਨੇ ਇਹ ਵੀ ਦੱਸਿਆ ਹੈ ਕਿ Canada ਅਕਸਰ ਭਾਰਤ ਤੋਂ ਸਬੂਤ ਮੰਗਦਾ ਹੈ, ਪਰ ਜਦੋਂ ਖੁਦ ਉਸ ਤੇ ਇਲਜ਼ਾਮ ਹੁੰਦੇ ਹਨ ਤਾਂ ਉਹ ਸਬੂਤ ਦਿੰਦਾ ਨਹੀਂ। ਇਹ ਘਟਨਾ ਦਿਖਾਉਂਦੀ ਹੈ ਕਿ ਭਾਰਤ ਅਤੇ Canada ਦੇ ਰਿਸ਼ਤਿਆਂ ਵਿੱਚ ਸੁਰੱਖਿਆ ਅਤੇ ਅੱਤਵਾਦੀ ਕਾਰਵਾਈਆਂ ਸੰਬੰਧੀ ਅਸਮੰਜਸ ਹੈ। ਦਿਨੇਸ਼ ਪਟਨਾਇਕ ਨੇ ਕਿਹਾ ਕਿ ਭਾਰਤ ਸਾਰੇ ਸਬੂਤਾਂ ਦੇ ਆਧਾਰ ਤੇ ਹੀ ਕਾਰਵਾਈ ਕਰ ਸਕਦਾ ਹੈ ਅਤੇ ਜੋ ਵੀ ਦੋਸ਼ ਸਾਬਤ ਹੁੰਦੇ ਹਨ, ਉਸ ਤੇ ਜ਼ਰੂਰੀ ਕਾਰਵਾਈ ਕਰਦਾ ਹੈ। ਇਸ ਘਟਨਾ ਨੇ ਇੱਕ ਵਾਰ ਫਿਰ ਦਰਸਾਇਆ ਹੈ ਕਿ Canada ਵਿੱਚ ਹੋ ਰਹੀਆਂ ਅੱਤਵਾਦੀ ਕਾਰਵਾਈਆਂ ਬਾਰੇ ਭਾਰਤ ਨੇ ਲਗਾਤਾਰ ਚੇਤਾਵਨੀ ਦਿੱਤੀ, ਪਰ ਇੱਥੇ ਕੁਝ ਵੀ ਪ੍ਰਭਾਵਸ਼ਾਲੀ ਤੌਰ ਤੇ ਨਹੀਂ ਕੀਤਾ ਗਿਆ। ਦਿਨੇਸ਼ ਪਟਨਾਇਕ ਨੇ ਕਿਹਾ ਕਿ ਭਾਰਤ ਹਮੇਸ਼ਾ ਸਹਿਯੋਗ ਵਿੱਚ ਤਿਆਰ ਹੈ ਅਤੇ ਇਸ ਲਈ ਦੋਹਾਂ ਪਾਸਿਆਂ ਵੱਲੋਂ ਸਹੀ ਅਤੇ ਤਰਕਸੰਗਤ ਕਦਮ ਲਿਆ ਜਾਣਾ ਜ਼ਰੂਰੀ ਹੈ।
Canada ਨੇ ਭਾਰਤ ਤੋਂ ਮੰਗ ਕੀਤੀ ਹੈ ਕਿ ਉਹ ਡਾਲਰ 20 ਮਿਲੀਅਨ ਦੇ ਸੋਨੇ ਦੀ ਚੋਰੀ ਦੇ ਮੁੱਖ ਦੋਸ਼ੀ ਨੂੰ Canada ਭੇਜੇ। Canada ਦੀ ਸਰਕਾਰ ਨੇ ਕਿਹਾ ਹੈ ਕਿ ਇੱਕ ਵਿਅਕਤੀ ਜੋ ਕਿ ਸਿੱਧਾ ਇਸ ਚੋਰੀ ਦੇ ਵਿੱਚ ਸ਼ਾਮਲ ਸੀ ਅਤੇ ਉਸ ਨੂੰ ਕਾਨੂੰਨੀ ਕਾਰਵਾਈ ਵਿੱਚ Canada ਵਾਪਸ ਬੁਲਾਇਆ ਜਾ ਰਿਹਾ ਹੈ। ਭਾਰਤ ਅਤੇ Canada ਅਜੇ ਵੀ ਇਸ ਮਾਮਲੇ ਤੇ ਗੱਲਬਾਤ ਕਰ ਰਹੇ ਹਨ ਤਾਂ ਜੋ ਸਬੂਤਾਂ ਦੇ ਆਧਾਰ ਤੇ ਮੁੱਖ ਦੋਸ਼ੀ ਦੀ ਸਜ਼ਾ ਹੋ ਸਕੇ ਅਤੇ Canada ਨੇ ਇਹ ਵੀ ਕਿਹਾ ਹੈ ਕਿ ਇਹ ਮਾਮਲਾ ਬਹੁਤ ਗੰਭੀਰ ਹੈ ਅਤੇ ਕਾਨੂੰਨ ਦੇ ਅਨੁਸਾਰ ਉਸ ਨੂੰ ਵਾਪਸ ਭੇਜਣਾ ਜ਼ਰੂਰੀ ਹੋਵੇਗਾ।
ਇਹ ਮਾਮਲਾ Canada ਅਤੇ ਭਾਰਤ ਨਾਲ ਜੁੜਿਆ ਹੋਇਆ ਹੈ। Canada ਨੇ ਭਾਰਤ ਤੋਂ ਮੰਗ ਕੀਤੀ ਹੈ ਕਿ ਸੋਨੇ ਦੀ ਇੱਕ ਵੱਡੀ ਚੋਰੀ ਦੇ ਮੁੱਖ ਦੋਸ਼ੀ ਨੂੰ Canada ਵਾਪਸ ਭੇਜਿਆ ਜਾਵੇ। ਜਾਣਕਾਰੀ ਮੁਤਾਬਕ ਇਹ ਚੋਰ ਲਗਭਗ 200 ਮਿਲੀਅਨ ਡਾਲਰ ਦਾ ਸੋਨਾ ਲੈ ਕੇ ਫਰਾਰ ਹੋਇਆ ਸੀ, ਜੋ ਕਿ ਆਮ ਲੋਕਾਂ ਲਈ ਬਹੁਤ ਵੱਡੀ ਰਕਮ ਹੁੰਦੀ ਹੈ। Canada ਦੀ ਸਰਕਾਰ ਦਾ ਕਹਿਣਾ ਹੈ ਕਿ ਇਹ ਵਿਅਕਤੀ ਇਸ ਚੋਰੀ ਵਿੱਚ ਸਿੱਧੇ ਤੌਰ ਤੇ ਸ਼ਾਮਲ ਸੀ ਅਤੇ ਜਾਂਚ ਦੌਰਾਨ ਉਸ ਦੇ ਖਿਲਾਫ ਕਾਫੀ ਮਜ਼ਬੂਤ ਸਬੂਤ ਮਿਲੇ ਹਨ। Canada ਇਹ ਚਾਹੁੰਦਾ ਹੈ ਕਿ ਦੋਸ਼ੀ ਨੂੰ ਕਾਨੂੰਨ ਦੇ ਸਾਹਮਣੇ ਲਿਆਂਦਾ ਜਾਵੇ ਤਾਂ ਜੋ ਉਸ ਤੇ ਠੀਕ ਤਰੀਕੇ ਨਾਲ ਕੇਸ ਚੱਲ ਸਕੇ ਅਤੇ
ਉਹ ਦੋਸ਼ੀ ਸਾਬਤ ਹੁੰਦਾ ਹੈ ਤਾਂ ਜੋ ਉਸ ਨੂੰ ਸਜ਼ਾ ਮਿਲੇ। ਇਸ ਮਾਮਲੇ ਨੂੰ ਲੈ ਕੇ ਭਾਰਤ ਅਤੇ ਕੈਨੇਡਾ ਦੇ ਅਧਿਕਾਰੀ ਆਪਸ ਵਿੱਚ ਗੱਲਬਾਤ ਕਰ ਰਹੇ ਹਨ ਅਤੇ ਕਾਨੂੰਨੀ ਪ੍ਰਕਿਰਿਆ ਨੂੰ ਸਮਝਿਆ ਜਾ ਰਿਹਾ ਹੈ। ਦੋਵਾਂ ਦੇਸ਼ਾਂ ਦੇ ਵਿੱਚ ਇਹ ਯਕੀਨ ਬਣਾਇਆ ਜਾ ਰਿਹਾ ਹੈ ਕਿ ਹਰ ਕਦਮ ਕਾਨੂੰਨ ਦੇ ਅਨੁਸਾਰ ਹੋਵੇ ਅਤੇ ਕਿਸੇ ਨਾਲ ਵੀ ਅਨਿਆਏ ਨਾ ਹੋਵੇ। ਕੈਨੇਡਾ ਨੇ ਸਾਫ਼ ਤੌਰ ਤੇ ਇਹ ਵੀ ਕਿਹਾ ਹੈ ਕਿ ਇਹ ਮਾਮਲਾ ਬਹੁਤ ਗੰਭੀਰ ਹੈ ਅਤੇ ਅਜਿਹੇ ਅਪਰਾਧਾਂ ਨੂੰ ਹਲਕੇ ਵਿੱਚ ਨਹੀਂ ਲਿਆ ਜਾ ਸਕਦਾ। ਇਹ ਖਬਰ ਤੋਂ ਬਾਅਦ ਲੋਕਾਂ ਵਿੱਚ ਵੀ ਕਾਫੀ ਚਰਚਾ ਹੋ ਰਹੀ ਹੈ ਅਤੇ ਸਭ ਦੀ ਨਜ਼ਰ ਇਸ ਗੱਲ ਤੇ ਟਿਕੀ ਹੋਈ ਹੈ ਕਿ ਅੱਗੇ ਕੀ ਫੈਸਲਾ ਹੁੰਦਾ ਹੈ, ਕੀ ਭਾਰਤ ਉਸ ਦੋਸ਼ੀ ਨੂੰ ਕੈਨੇਡਾ ਭੇਜੇਗਾ ਜਾਂ ਨਹੀਂ ਅਤੇ ਇਹ ਮਾਮਲਾ ਕਿਹੜੇ ਮੋੜ ਤੇ ਪਹੁੰਚਦਾ ਹੈ, ਇਹ ਆਉਣ ਵਾਲੇ ਸਮੇਂ ਵਿੱਚ ਸਾਫ਼ ਹੋ ਜਾਵੇਗਾ। ਇਹ ਕੇਸ ਸਿਰਫ ਇੱਕ ਚੋਰੀ ਦਾ ਮਾਮਲਾ ਹੀ ਨਹੀਂ, ਸਗੋਂ ਦੋਵਾਂ ਦੇਸ਼ਾਂ ਦੇ ਕਾਨੂੰਨੀ ਸਹਿਯੋਗ ਅਤੇ ਆਪਸੀ ਸੰਬੰਧਾਂ ਲਈ ਵੀ ਕਾਫੀ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ।
ਟੋਰਾਂਟੋ ਅਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਇਸ ਸੀਜ਼ਨ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਬਰਫ਼ਬਾਰੀ ਹੋ ਰਹੀ ਹੈ। ਬੁੱਧਵਾਰ ਸ਼ਾਮ ਤੋਂ GTA ਦੇ ਕਈ ਹਿੱਸਿਆਂ ਵਿੱਚ 20 ਸੈਂਟੀਮੀਟਰ ਤੋਂ ਵੱਧ ਬਰਫ਼ ਪੈਣ ਦੀ ਸੰਭਾਵਨਾ ਹੈ। ਸਭ ਤੋਂ ਜ਼ਿਆਦਾ ਬਰਫ਼ ਟੋਰਾਂਟੋ ਦੇ ਉੱਤਰੀ ਅਤੇ ਪੂਰਬੀ ਇਲਾਕਿਆਂ ਵਿੱਚ ਪੈ ਸਕਦੀ ਹੈ, ਜਿਵੇਂ ਕਿ ਸਕਾਰਬਰੋ, ਯਾਰਕ ਰੀਜਨ ਅਤੇ ਨਾਲ ਦੇ ਮੌਸਮ ਖਰਾਬ ਹੋਣ ਦੇ ਕਾਰਨ ਵੀ ਵੀਰਵਾਰ ਨੂੰ ਕਈ ਸਕੂਲ ਬੱਸਾਂ ਵੀ ਰੱਦ ਕਰ ਦਿੱਤੀਆਂ ਗਈਆਂ ਅਤੇ ਸਕੂਲਾਂ ਨੂੰ ਵੀ ਬੰਦ ਕਰ ਦਿੱਤਾ ਹੈ।
GTA ਯਾਨੀ ਗ੍ਰੇਟ ਟੋਰਾਂਟੋ ਏਰੀਆ ਵਿੱਚ ਹੋ ਰਹੀ ਭਾਰੀ ਬਰਫ਼ਬਾਰੀ ਬਾਰੇ ਇਹ ਮਹੱਤਵਪੂਰਨ ਖਬਰ ਹੈ। ਇਸ ਸਮੇਂ GTA ਵਿੱਚ ਇਸ ਸਰਦੀ ਦੇ ਮੌਸਮ ਵਿੱਚ ਸਭ ਤੋਂ ਵੱਡੀ ਬਰਫ਼ਬਾਰੀ ਦਰਜ ਕੀਤੀ ਜਾ ਰਹੀ ਹੈ। ਮੌਸਮ ਵਿਭਾਗ ਦੇ ਅਨੁਸਾਰ ਬੁੱਧਵਾਰ ਸ਼ਾਮ ਤੋਂ ਬਰਫ਼ ਪੈਣੀ ਸ਼ੁਰੂ ਹੋ ਗਈ ਸੀ ਅਤੇ ਵੀਰਵਾਰ ਤੱਕ ਕਈ ਇਲਾਕਿਆਂ ਵਿੱਚ 20 ਸੈਂਟੀਮੀਟਰ ਤੋਂ ਵੀ ਵੱਧ ਬਰਫ਼ ਪੈਣ ਦੀ ਸੰਭਾਵਨਾ ਹੈ। ਖਾਸ ਕਰਕੇ ਟੋਰਾਂਟੋ ਦੇ ਉੱਤਰੀ ਅਤੇ ਪੂਰਬੀ ਇਲਾਕਿਆਂ ਵਿੱਚ ਬਰਫ਼ ਜ਼ਿਆਦਾ ਪੈ ਰਹੀ ਹੈ, ਜਿਸ ਵਿੱਚ ਸਕਾਰਬਰੋ, ਯਾਰਕ ਰੀਜਨ ਅਤੇ ਡਰਹਮ ਰੀਜਨ ਸ਼ਾਮਿਲ ਹਨ। ਇਹਨਾਂ ਇਲਾਕਿਆਂ ਵਿੱਚ ਸੜਕਾਂ, ਫੁੱਟਪਾਥ ਅਤੇ ਘਰਾਂ ਦੇ ਬਾਹਰਲੇ ਹਿੱਸੇ ਪੂਰੀ ਤਰ੍ਹਾਂ ਬਰਫ਼ ਨਾਲ ਢੱਕ ਗਏ ਹਨ, ਜਿਸ ਕਾਰਨ ਆਵਾਜਾਈ ਬਹੁਤ ਮੁਸ਼ਕਲ ਹੋ ਗਈ ਹੈ। ਭਾਰੀ ਬਰਫ਼ ਦੇ ਕਾਰਨ ਕਈ ਥਾਵਾਂ ਤੇ ਟ੍ਰੈਫਿਕ ਹੌਲੀ ਚੱਲ ਰਹੀ ਹੈ ਅਤੇ ਕੁਝ ਸੜਕਾਂ ਤੇ ਹਾਦਸਿਆਂ ਦੀ ਸੰਭਾਵਨਾ ਵੀ ਵੱਧ ਗਈ ਹੈ। ਇਸ ਮੌਸਮ ਦੇ ਖਰਾਬ ਹੋਣ ਨਾਲ ਸਕੂਲਾਂ ਤੇ ਵੀ ਅਸਰ ਪੈ ਰਿਹਾ ਹੈ। ਵੀਰਵਾਰ ਨੂੰ GTA ਅਤੇ GTHA ਦੇ ਕਈ ਇਲਾਕਿਆਂ ਵਿੱਚ ਸਕੂਲ ਬੱਸਾਂ ਰੱਦ ਕਰ ਦਿੱਤੀਆਂ ਗਈਆਂ ਸੀ ਅਤੇ ਕਈ ਸਕੂਲਾਂ ਵਿੱਚ ਬੱਚਿਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਪੂਰੀ ਤਰ੍ਹਾਂ ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ ਅਤੇ ਮਾਪਿਆਂ ਨੂੰ ਵੀ ਕਿਹਾ ਗਿਆ ਹੈ ਕਿ ਉਹ ਬੱਚਿਆਂ ਨੂੰ ਘਰ ਵਿੱਚ ਹੀ ਸੁਰੱਖਿਅਤ ਰੱਖਣ। ਸਿਟੀ ਦੀਆਂ ਸਨੋਪਲਾਊ ਟੀਮਾਂ ਲਗਾਤਾਰ ਸੜਕਾਂ ਸਾਫ਼ ਕਰਨ ਵਿੱਚ ਜੁੜੀਆਂ ਹੋਈਆਂ ਹਨ, ਪਰ ਬਰਫ਼ ਲਗਾਤਾਰ ਪੈਣ ਕਾਰਨ ਕੰਮ ਵਿੱਚ ਸਮਾਂ ਲੱਗ ਰਿਹਾ ਹੈ। ਪ੍ਰਸ਼ਾਸਨ ਅਤੇ ਮੌਸਮ ਵਿਭਾਗ ਵੱਲੋਂ ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਬਿਨਾਂ ਲੋੜ ਘਰੋਂ ਬਾਹਰ ਨਾ ਨਿਕਲਣ, ਗੱਡੀਆਂ ਚਲਾਉਣ ਸਮੇਂ ਬਹੁਤ ਸਾਵਧਾਨੀ ਵਰਤਣ ਅਤੇ ਗਰਮ ਕੱਪੜੇ ਪਾ ਕੇ ਹੀ ਬਾਹਰ ਨਿਕਲਣ। ਕੁੱਲ ਮਿਲਾ ਕੇ ਇਹ ਬਰਫ਼ਬਾਰੀ GTA ਦੇ ਲੋਕਾਂ ਲਈ ਇਸ ਸੀਜ਼ਨ ਦੀ ਸਭ ਤੋਂ ਵੱਡੀ ਚੁਣੌਤੀ ਬਣੀ ਹੋਈ ਹੈ ਅਤੇ ਸਭ ਨੂੰ ਮਿਲ ਕੇ ਸਾਵਧਾਨ ਰਹਿਣ ਦੀ ਲੋੜ ਹੈ।
Canada ਵਿੱਚ ਸਰਦੀਆਂ ਦੇ ਮੌਸਮ ਨੇ ਨਵੇਂ ਆਏ ਲੋਕਾਂ ਲਈ ਸੜਕਾਂ ਨੂੰ ਚੁਣੌਤੀ ਭਰਿਆ ਬਣਾ ਦਿੱਤਾ ਹੈ। ਬਰਫ਼ ਅਤੇ ਹਿਮ ਕਾਰਾਂ ਲਈ ਖਤਰਾ ਵਧਾ ਰਹੇ ਹਨ। ਨਵੇਂ ਆਏ ਲੋਕਾਂ ਲਈ ਸਰਦੀ ਵਾਲੀ ਡਰਾਈਵਿੰਗ ਸੁਰੱਖਿਆ ਬਹੁਤ ਜ਼ਰੂਰੀ ਹੈ। ਸੜਕਾਂ ਤੇ ਸੁਰੱਖਿਆ ਦੇ ਨਿਯਮ ਮੰਨਣਾ, ਹੌਲੀ ਗੱਡੀ ਚਲਾਉਣਾ ਅਤੇ ਐਮਰਜੈਂਸੀ ਕਿੱਟ ਨਾਲ ਤਿਆਰ ਰੱਖਣਾ ਵੀ ਬਹੁਤ ਜ਼ਰੂਰੀ ਹੈ। ਅਸੀਂ ਸਰਦੀਆਂ ਨੂੰ ਸਲਾਹ ਦਿੰਦਿਆਂ ਹੋਇਆਂ ਇਹ ਵੀ ਕਹਿਣਾ ਚਾਹਾਂਗੇ ਕਿ ਬਰਫ਼ ਅਤੇ ਹਿਮ ਵਾਲੇ ਦਿਨਾਂ ਵਿੱਚ ਜ਼ਰੂਰੀ ਨਾ ਹੋਵੇ ਤਾਂ ਘਰੋਂ ਬਾਹਰ ਨਾ ਨਿਕਲੋ।
Canada ਵਿੱਚ ਇਸ ਸਾਲ ਸਰਦੀਆਂ ਦਾ ਮੌਸਮ ਕਾਫੀ ਭਾਰੀ ਅਤੇ ਚੁਣੌਤੀ ਭਰਿਆ ਹੈ। ਟੋਰਾਂਟੋ ਅਤੇ ਗ੍ਰੇਟਰ ਟੋਰਾਂਟੋ ਏਰੀਆ, ਜਿਸ ਨੂੰ GTA ਵਿੱਚ ਭਾਰੀ ਬਰਫ਼ ਅਤੇ ਗ੍ਰੇਟਰ ਟੋਰਾਂਟੋ ਏਰੀਆ, ਜਿਸ ਨੂੰ GTA ਵੀ ਕਿਹਾ ਜਾਂਦਾ ਹੈ, ਉਸ ਵਿੱਚ ਭਾਰੀ ਬਰਫ਼ ਪਈ ਹੈ, ਜਿਸ ਕਾਰਨ ਸੜਕਾਂ ਬਹੁਤ ਖਤਰਨਾਕ ਹੋ ਗਈਆਂ ਹਨ। ਪੁਲਿਸ ਅਤੇ ਟ੍ਰੈਫਿਕ ਅਧਿਕਾਰੀਆਂ ਦੇ ਅਨੁਸਾਰ ਸਿਰਫ ਇੱਕ ਦਿਨ ਵਿੱਚ ਹੀ 150 ਤੋਂ ਵੱਧ ਟਰੱਕਾਂ ਅਤੇ ਕਾਰਾਂ ਦੇ ਫਸ ਜਾਣ ਦੇ ਮਾਮਲੇ ਦਰਜ ਕੀਤੇ ਗਏ ਹਨ। ਬਰਫ਼ ਅਤੇ ਹਿਮ ਦੇ ਲਈ ਇੱਕ ਮੁੱਖ ਹਾਈਵੇ, ਜਿਵੇਂ ਕਿ ਡੌਨ ਵੈਲੀ ਪਾਰਕਵੇ ਅਤੇ 401 ਹਾਈਵੇ ਨੂੰ ਅਸਥਾਈ ਤੌਰ ਤੇ ਬੰਦ ਕਰ ਦਿੱਤਾ ਗਿਆ। ਇਸ ਹਾਲਾਤ ਵਿੱਚ ਸੜਕਾਂ ਬਹੁਤ ਫਿਸਲਣਦਾਰ ਹੋ ਗਈਆਂ ਹਨ ਅਤੇ ਵਾਹਨਾਂ ਦੀ ਰਫ਼ਤਾਰ ਵੀ ਘੱਟ ਹੋ ਗਈ ਹੈ। ਨਵੇਂ ਆਏ ਲੋਕਾਂ ਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ Canada ਵਿੱਚ ਸਰਦੀ ਵਾਲੇ ਦਿਨਾਂ ਵਿੱਚ ਡਰਾਈਵਿੰਗ ਬਹੁਤ ਸਾਵਧਾਨੀ ਨਾਲ ਕਰਨੀ ਪਵੇਗੀ। ਹੌਲੀ-ਹੌਲੀ ਗੱਡੀ ਚਲਾਓ, ਦੂਜੇ ਵਾਹਨਾਂ ਤੋਂ ਦੂਰੀ ਰੱਖੋ ਅਤੇ ਸੜਕ ਦੀ ਹਾਲਤ ਦੇਖੇ ਬਿਨਾਂ ਕਦੇ ਵੀ ਸਫ਼ਰ ਨਾ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਬਰਫ਼ ਵਿੱਚ ਕਈ ਵਾਰ ਕਾਰਾਂ ਫਸਣ ਦੇ ਮਾਮਲੇ ਵੀ ਸਾਹਮਣੇ ਆਏ ਹਨ। ਇਸ ਲਈ ਹਮੇਸ਼ਾ ਆਪਣੇ ਨਾਲ ਐਮਰਜੈਂਸੀ ਕਿੱਟ, ਗਰਮ ਕੱਪੜੇ, ਖਾਣ ਪੀਣ ਦਾ ਸਮਾਨ ਅਤੇ ਪਿਛੋਕੜ ਲਈ ਬੈਟਰੀ ਵਾਲੀ ਫਲੈਸ਼ਲਾਈਟ ਰੱਖੋ। ਇਸ ਨਾਲ ਮੌਸਮ ਬਾਰੇ ਤਾਜ਼ਾ ਖਬਰਾਂ ਦੇਖਣਾ ਅਤੇ ਟ੍ਰੈਫਿਕ ਅਧਿਕਾਰੀਆਂ ਦੀਆਂ ਸਲਾਹਾਂ ਮੰਨਣਾ ਬਹੁਤ ਜ਼ਰੂਰੀ ਹੈ। ਜੇ ਬਰਫ਼ ਬਹੁਤ ਜ਼ਿਆਦਾ ਹੋਵੇ ਤਾਂ ਦਿੱਖ ਬਹੁਤ ਘੱਟ ਹੋ ਜਾਂਦੀ ਹੈ, ਤਾਂ ਇਹ ਘਰ ਵਿੱਚ ਰਹਿਣਾ ਹੀ ਸਭ ਤੋਂ ਸੁਰੱਖਿਅਤ ਮੰਨਿਆ ਜਾਂਦਾ ਹੈ। ਨਵੇਂ ਆਏ ਲੋਕ ਕਈ ਵਾਰ ਇਸ ਮੌਸਮ ਨੂੰ ਹਲਕਾ ਲੈਂਦੇ ਹਨ, ਪਰ ਹਕੀਕਤ ਵਿੱਚ ਇਹ ਬਰਫ਼ ਅਤੇ ਹਿਮ ਕਾਰਾਂ ਨੂੰ ਸਹੀ ਸਮੇਂ ਤੇ ਸਾਵਧਾਨੀ ਨਾਲ ਲੈਣ ਦੇ ਕਾਰਨ ਗੰਭੀਰ ਹਾਦਸੇ ਹੋ ਸਕਦੇ ਹਨ। ਇਸ ਲਈ ਹਮੇਸ਼ਾ ਸਾਵਧਾਨ ਰਹਿਣਾ ਅਤੇ ਆਪਣੀ ਅਤੇ ਦੂਜਿਆਂ ਦੀ ਸੁਰੱਖਿਆ ਲਈ ਪੂਰੀ ਤਰ੍ਹਾਂ ਤਿਆਰੀ ਨਾਲ ਸਫ਼ਰ ਕਰਨਾ ਬਹੁਤ ਜ਼ਰੂਰੀ ਹੈ। ਸਰਦੀਆਂ ਵਿੱਚ ਯਾਦ ਰੱਖੋ ਕਿ ਬਰਫ਼ ਅਤੇ ਹਿਮ ਸੜਕਾਂ ਤੇ ਖਤਰਾ ਵਧਾਉਂਦੀ ਹੈ ਅਤੇ ਸਾਵਧਾਨੀ ਹੀ ਸਭ ਤੋਂ ਵੱਡੀ ਸੁਰੱਖਿਆ ਹੈ। ਘਰਾਂ ਤੋਂ ਨਿਕਲਣ ਤੋਂ ਪਹਿਲਾਂ ਗੱਡੀ ਦਾ ਟਾਇਰ ਜਾਂਚੋ, ਬ੍ਰੇਕ ਅਤੇ ਲਾਈਟਾਂ ਚੈੱਕ ਕਰੋ ਅਤੇ ਹਮੇਸ਼ਾ ਹੌਲੀ ਤੇ ਸੰਭਾਲ ਕੇ ਚਲਾਓ। ਇਸ ਤਰ੍ਹਾਂ ਤੁਸੀਂ ਆਪਣੇ ਸਫ਼ਰ ਨੂੰ ਸੁਰੱਖਿਅਤ ਅਤੇ ਖਤਰੇ ਤੋਂ ਬਚਾ ਸਕਦੇ ਹੋ।
Canada ਨੇ ਪਿਛਲੇ ਸਾਲ 3,93,500 ਨਵੇਂ ਸਥਾਈ ਨਿਵਾਸੀਆਂ ਨੂੰ Canada ਵਿੱਚ ਆ ਕੇ ਰਹਿਣ ਦੀ ਆਗਿਆ ਦਿੱਤੀ ਹੈ। ਇਹ ਨੰਬਰ ਪਿਛਲੇ ਸਾਲਾਂ ਤੋਂ ਕਾਫੀ ਵੱਧ ਹੈ। Canada ਹਰ ਸਾਲ ਲੋਕਾਂ ਨੂੰ ਇੱਥੇ ਆ ਕੇ ਕੰਮ ਕਰਨ, ਪੜ੍ਹਾਈ ਕਰਨ ਅਤੇ ਘਰ ਬਣਾਉਣ ਦਾ ਮੌਕਾ ਦਿੰਦਾ ਹੈ। ਨਵੇਂ ਸਥਾਈ ਨਿਵਾਸੀ ਇੱਥੇ Canada ਦੀਆਂ ਕੌਮਾਂਤਰੀ ਜ਼ਰੂਰਤਾਂ ਨੂੰ ਪੂਰਾ ਕਰਦੇ ਹਨ ਅਤੇ ਦੇਸ਼ ਦੀ ਆਰਥਿਕਤਾ ਅਤੇ ਸਾਂਝੇ ਜੀਵਨ ਵਿੱਚ ਮਜ਼ਬੂਤ ਬਣਾਉਂਦੇ ਹਨ।
Canada ਨੇ ਪਿਛਲੇ ਸਾਲ ਇੱਕ ਕਾਫੀ ਵੱਡੇ ਅਤੇ ਮਹੱਤਵਪੂਰਨ ਕਦਮ ਚੁੱਕੇ ਹਨ। ਪਿਛਲੇ ਸਾਲ ਕੁਝ 3,93,500 ਨਵੇਂ ਲੋਕਾਂ ਨੂੰ ਸਥਾਈ ਨਿਵਾਸੀ, ਜਿਸ ਨੂੰ ਪਰਮਾਨੈਂਟ ਰੈਜ਼ੀਡੈਂਸ ਕਿਹਾ ਜਾਂਦਾ ਹੈ, ਬਣਨ ਦੀ ਆਗਿਆ ਦਿੱਤੀ ਹੈ। ਇਹ ਲੋਕ ਹੁਣ ਕੈਨੇਡਾ ਵਿੱਚ ਆ ਕੇ ਕੰਮ ਕਰ ਸਕਦੇ ਹਨ, ਪੜ੍ਹਾਈ ਕਰ ਸਕਦੇ ਹਨ, ਆਪਣੇ ਪਰਿਵਾਰ ਨੂੰ ਆਪਣੇ ਨਾਲ ਵੀ ਰੱਖ ਸਕਦੇ ਹਨ ਅਤੇ ਆਪਣੀ ਜ਼ਿੰਦਗੀ ਸੁਰੱਖਿਅਤ ਅਤੇ ਆਰਾਮਦਾਇਕ ਤਰੀਕੇ ਨਾਲ ਬਤੀਤ ਕਰ ਸਕਦੇ ਹਨ। ਇਹ ਨੰਬਰ ਪਿਛਲੇ ਸਾਲ ਨਾਲੋਂ ਕਾਫੀ ਵੱਧ ਹੈ, ਜੋ ਕਿ ਦਿਖਾਉਂਦਾ ਹੈ ਕਿ ਕੈਨੇਡਾ ਹਮੇਸ਼ਾ ਵਿਦੇਸ਼ੀਆਂ ਲਈ ਖੁੱਲ੍ਹਾ ਅਤੇ ਸੁਹਾਵਣਾ ਦੇਸ਼ ਹੈ। ਕੈਨੇਡਾ ਦੀ ਸਰਕਾਰ ਹਰ ਸਾਲ ਨਵੇਂ ਨਿਵਾਸੀਆਂ ਲਈ ਆਸਾਨ ਯੋਜਨਾਵਾਂ ਬਣਾਉਂਦੀ ਹੈ ਤਾਂ ਜੋ ਲੋਕ ਇੱਥੇ ਆ ਕੇ ਆਪਣੀ ਮਿਹਨਤ, ਹੁਨਰ ਅਤੇ ਤਾਲੀਮ ਨਾਲ ਦੇਸ਼ ਦੇ ਵਿਕਾਸ ਯਾਤਰਾ ਵਿੱਚ ਭਾਗ ਲੈ ਸਕਣ। ਇਹ ਨਵੇਂ ਸਥਾਈ ਨਿਵਾਸੀ ਨਾ ਸਿਰਫ ਕੈਨੇਡਾ ਦੀ ਆਰਥਿਕਤਾ ਵਿੱਚ ਯੋਗਦਾਨ ਪਾਉਂਦੇ ਹਨ, ਬਲਕਿ ਦੇਸ਼ ਦੇ ਸਮਾਜਿਕ ਅਤੇ ਸੱਭਿਆਚਾਰਕ ਜੀਵਨ ਨੂੰ ਵੀ ਮਜ਼ਬੂਤ ਬਣਾਉਂਦੇ ਹਨ। ਕੈਨੇਡਾ ਵਿੱਚ ਆ ਕੇ ਨਿਵਾਸੀ ਲੋਕ ਵੱਖ-ਵੱਖ ਖੇਤਰਾਂ ਵਿੱਚ ਕੰਮ ਕਰਦੇ ਹਨ, ਜਿਵੇਂ ਕਿ ਸਿਹਤ ਸੇਵਾ, ਇੰਜੀਨੀਅਰਿੰਗ, ਸਿੱਖਿਆ, ਟੈਕਨੋਲੋਜੀ, ਖੇਤੀਬਾੜੀ ਅਤੇ ਹੋਰ ਮਹੱਤਵਪੂਰਨ ਖੇਤਰ। ਇਹ ਸਭ ਦੇਸ਼ਾਂ ਨੂੰ ਮਜ਼ਬੂਤ ਬਣਾਉਣ ਵਿੱਚ ਆਪਣਾ ਯੋਗਦਾਨ ਪਾਉਂਦੇ ਹਨ। ਇਸ ਦੇ ਨਾਲ-ਨਾਲ ਨਵੇਂ ਸਥਾਈ ਨਿਵਾਸੀ ਕੈਨੇਡਾ ਦੀਆਂ ਨੀਤੀਆਂ ਅਤੇ ਕਾਨੂੰਨਾਂ ਦਾ ਪਾਲਣ ਕਰਦਿਆਂ ਹੋਇਆਂ ਸਮਾਜ ਵਿੱਚ ਸ਼ਾਂਤੀ ਅਤੇ ਸੁਹਾਵਣਾ ਜੀਵਨ ਬਣਾਉਂਦੇ ਹਨ। ਇਹ ਲੋਕ ਇੱਥੇ ਆਪਣੀ ਤਾਲੀਮ ਨੂੰ ਅੱਗੇ ਵਧਾਉਂਦੇ ਹਨ, ਨਾਗਰਿਕਤਾ ਹਾਸਲ ਕਰਦੇ ਹਨ ਅਤੇ ਆਪਣੇ ਪਰਿਵਾਰ ਲਈ ਇੱਕ ਚੰਗਾ ਭਵਿੱਖ ਸੁਰੱਖਿਅਤ ਕਰਦੇ ਹਨ। ਕੈਨੇਡਾ ਸਰਕਾਰ ਵੱਖ-ਵੱਖ ਸਹੂਲਤਾਂ ਜਿਵੇਂ ਕਿ ਸਿਹਤ ਸੇਵਾਵਾਂ, ਸਿੱਖਿਆ ਅਤੇ ਆਵਾਸ ਸਹੂਲਤਾਂ ਨਵੇਂ ਨਿਵਾਸੀਆਂ ਲਈ ਉਪਲਬਧ ਕਰਾਉਂਦਾ ਹੈ ਤਾਂ ਜੋ ਉਹ ਇੱਥੇ ਆ ਕੇ ਆਪਣੇ ਜੀਵਨ ਨੂੰ ਆਸਾਨ ਅਤੇ ਸੁਖਮਈ ਬਣਾ ਸਕੇ। ਨਵੇਂ ਸਥਾਈ ਨਿਵਾਸੀ ਦੇਸ਼ ਦੀ ਜਨਸੰਖਿਆ ਅਤੇ ਮਿਹਨਤ ਮਜ਼ਦੂਰੀ ਦੀ ਘਾਟ ਨੂੰ ਪੂਰਾ ਕਰਦੇ ਹਨ। ਇਸ ਨਾਲ ਕੈਨੇਡਾ ਦੀ ਆਰਥਿਕਤਾ ਵੱਧਦੀ ਹੈ, ਨੌਕਰੀਆਂ ਦੇ ਮੌਕੇ ਬਣਦੇ ਹਨ ਅਤੇ ਦੇਸ਼ ਦੀ ਸਮਾਜਿਕ ਅਤੇ ਸੱਭਿਆਚਾਰਕ ਜ਼ਿੰਦਗੀ ਵਿੱਚ ਨਵੀਂ ਰੌਣਕ ਆਉਂਦੀ ਹੈ। ਇਸ ਲਈ ਕੈਨੇਡਾ ਇੱਕ ਐਸਾ ਦੇਸ਼ ਹੈ ਜੋ ਹਮੇਸ਼ਾ ਵਿਦੇਸ਼ੀਆਂ ਲਈ ਸਵਾਗਤ ਕਰਨ ਲਈ ਤਿਆਰ ਰਹਿੰਦਾ ਹੈ। ਸਾਰਥਕ ਯਾਤਰਾ ਲਈ ਸਥਾਈ ਨਿਵਾਸੀ ਲੋਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਕੈਨੇਡਾ ਦੀਆਂ ਨੀਤੀਆਂ ਅਤੇ ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਸਮਾਜ ਵਿੱਚ ਆਪਣੇ ਯੋਗਦਾਨ ਦੇਣ। ਇਸ ਤਰੀਕੇ ਨਾਲ ਉਹ ਨਾ ਸਿਰਫ ਆਪਣੇ ਪਰਿਵਾਰ ਲਈ ਚੰਗਾ ਜੀਵਨ ਬਣਾ ਸਕਦੇ ਹਨ, ਬਲਕਿ ਕੈਨੇਡਾ ਦੇ ਵਿਕਾਸ ਯਾਤਰਾ ਵਿੱਚ ਵੀ ਹੰਕਾਰਪੂਰਨ ਭੂਮਿਕਾ ਨਿਭਾ ਸਕਦੇ ਹਨ। ਇਸ ਤਰੀਕੇ ਨਾਲ ਕੈਨੇਡਾ ਦੇਸ਼ ਵਿੱਚ ਇੱਕ ਮਜ਼ਬੂਤ, ਸੁਹਾਵਣਾ ਅਤੇ ਵਿਕਾਸਸ਼ੀਲ ਸਮਾਜ ਬਣਦਾ ਹੈ, ਜਿਸ ਨੂੰ ਵਿਦੇਸ਼ੀ ਨਿਵਾਸੀਆਂ ਦੀ ਲੋੜ ਹੈ ਅਤੇ ਜੋ ਆਪਣੇ ਸਾਰੇ ਨਿਵਾਸੀਆਂ ਦਾ ਸਵਾਗਤ ਕਰਨ ਲਈ ਖੁੱਲ੍ਹਾ ਹੈ।
ਅੱਜ ਦੇ Canada news bulletin ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਮੁੜ ਹਾਜ਼ਰ ਹੋਵਾਂਗੇ ਨਵੀਆਂ ਤੇ ਖਾਸ ਅਪਡੇਟਸ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।